ہاں جی، ਅਸਲਾਮ ਅਲੈਕੁਮ ਜੀ, ਮੈਂ ਤੁਹਾਡਾ ਆਪਣਾ ਖਾਨ ਸਾਹਿਬ ਤੇ 17 ਜੁਲਾਈ ਨੂੰ ਪੀਰ ਬਾਬਾ ਸ਼ਾਹ ਹੁਸੈਨ ਜੀ ਦੇ ਦਰਬਾਰ ਤੇ ਸਾਈਂ ਜੋਗੀ ਸ਼ਾਹ ਜੀ ਦੀ ਰਹਿਨੁਮਾਈ ਹੇਠਾਂ ਇਹ ਮੇਲਾ ਹੋਣ ਜਾ ਰਿਹਾ ਹੈ। ਤੇ ਆਪਣੇ ਭਰਾ ਜਿੰਨੇ ਵੀ ਸੇਵਾਦਾਰ ਸਾਰੇ ਜਣੇ ਰਲ ਮਿਲ ਕੇ ਕਰਾਉਂਦੇ ਨੇ। ਤੇ ਸਾਡੇ ਭਰਾ ਹੋਣੀ, ਖਲਨਾਇਕ ਭਰਾ ਹੋਣੀ, ਗੁਰੀ ਭਾ ਹੋਣੀ, ਰਾਜਨ ਭਰਾ, ਬਾਕੀ ਜਿੰਨੇ ਵੀ ਸਾਰੇ ਹੋਰ ਨਾਲ ਦੇ ਭਰਾ ਨੇ, ਸਾਰੇ ਕਰਵਾ ਰਹੇ ਆ। ਇਹ ਸਾਡਾ ਘਰ ਦਾ ਮੇਲਾ ਇਹ, ਇਹ ਆਪਣੇ ਬਹੁਤ ਘੈਂਟ ਭਰਾ ਨੇ ਤੇ ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚੋ। 17 ਜੁਲਾਈ ਨੋਟ ਕਰ ਲਓ। ਤੇ ਉੱਥੇ ਲੋੜਵੰਦ ਕੁੜੀਆਂ ਦੇ ਵਿਆਹ ਵੀ ਕੀਤੇ ਜਾ ਰਹੇ ਆ ਤੇ ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚੋ। ਅੱਲਾ ਤੁਹਾਨੂੰ ਸਲਾਮਤ ਰੱਖੇ, ਆਬਾਦ ਰੱਖੇ। ਤਲਵੰਡੀ ਚੌਧਰੀਆਂ, ਉੱਥੇ ਮੈਂ ਆ ਰਿਹਾ 17 ਤਰੀਕ ਨੂੰ। ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚਣਾ, ਜਿੰਨੇ ਵੀ ਪਿਆਰ ਕਰਨ ਵਾਲੇ ਆ, ਸਾਰੇ ਜਣੇ ਜ਼ਰੂਰ ਪਹੁੰਚੋ। 17 ਜੁਲਾਈ, ਤਲਵੰਡੀ ਚੌਧਰੀਆਂ, ਆਪਣਾ ਹੀ ਏਰੀਆ, ਕਪੂਰਥਲਾ ਏਰੀਆ, ਤੇ ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚੋ। ਮਿਲਦੇ ਹਾਂ ਫਿਰ 17 ਜੁਲਾਈ ਨੂੰ ਇਨਸ਼ਾਅੱਲਾ ਆਪਾਂ ਤਲਵੰਡੀ ਚੌਧਰੀਆਂ। ਅੱਲਾ ਹਾਫਿਜ਼।
ਅਮਰਦਾਸ ਜੀ ਦੇ ਭਗਤ ਮੀਰਾਂ ਪਾਤਸ਼ਾਹ ਜੀ ਦਾ 20ਵਾਂ ਛਿੰਝ ਮੇਲਾ ਤਲਵੰਡੀ ਚੌਧਰੀਆਂ ਵਿਖੇ ਬਾਬਾ ਜੋਗੀ ਸ਼ਾਹ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜੱਸਾ ਪੱਟੀ ਤੇ ਨਾਮਵਰ ਭਲਵਾਨ ਆ ਰਹੇ ਹੈ। ਇਸ ਨੂੰ AIG ਰੁਸਤਮੇ ਹਿੰਦ ਜਗਜੀਤ ਸਿੰਘ ਸਰੋਆ ਤੇ ਕਰਤਾਰ ਭਲਵਾਨ ਜੀ ਤੇ ਰੁਸਤਮੇ ਹਿੰਦ ਆਪਣਾ ਧੀਰਾ ਭਲਵਾਨ ਜੀ ਕਰਾ ਰਹੇ ਹੈ ਤੇ ਮੈਂ ਉੱਥੇ ਸਟਰੋਂਗ ਮੈਨ ਦਾ ਕੱਪ ਕਰਾ ਰਿਹਾ ਹਾਂ, ਜਿਸ ਵਿੱਚ ਜਿਵੇਂ ਪੁਰਾਣੇ ਬਜ਼ੁਰਗ ਬੋਰੀਆਂ ਆਰਨਾਂ ਚੱਕਦੇ ਹੁੰਦੇ ਸੀਗੇ, ਅੱਜ ਕੱਲ੍ਹ ਦੇ ਜਿੰਨੇ ਵੀ ਪਲੇਅਰ ਹੈ ਭਾਰ ਚੱਕਣ ਵਾਲੇ ਆ, ਕੋਈ ਪਾਵਰ ਲਿਫਟਰ ਹੈ, ਆ ਜਾਓ ਸਾਰੇ ਉੱਥੇ ਜ਼ੋਰ ਦੇਖਦੇ ਆ। ਤੇ ਸਾਰਿਆਂ ਨੂੰ ਜੀ ਆਇਆਂ, ਖੁੱਲ੍ਹਾ ਸੱਦਾ, ਕੋਈ ਵੀ ਆਣ ਕੇ ਉੱਥੇ ਭਾਗ ਲੈ ਸਕਦਾ ਹੈ। ਤਲਵੰਡੀ ਚੌਧਰੀਆਂ, 18 ਜੁਲਾਈ, ਕਪੂਰਥਲਾ ਵਿਖੇ ਹੋ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।